ਵਿਚਾਰ ਕਰ ਰਹੇ ਹਾਂ। ਆਨੰਦ ਬਣਿਆ ਹੋਇਆ ਨਾ, ਅੰਮ੍ਰਿਤ ਵੇਲਾ, ਆਤਮਿਕ ਜੀਵਨ, ਖੁਸ਼ੀਆਂ ਖੇੜੇ, ਆਨੰਦ ਬਣਿਆ ਨਾ, ਸਵਰਗ ਬਣਿਆ ਨਾ, ਬੈਕੁੰਠ ਬਣਿਆ ਨਾ, ਖੁਸ਼ੀ ਹੈ ਨਾ ਇਸ ਟਾਈਮ। ਠੀਕ 7:45 ਤੇ ਕੋਈ ਬੰਦਾ ਸ਼ਰਾਬ ਪੀ ਕੇ ਲੜ ਰਿਹਾ ਹੈ, ਕੋਈ ਵਿਭਚਾਰ ਕਰ ਰਿਹਾ ਹੈ, ਕੋਈ ਰਿਸ਼ਵਤਖੋਰੀ ਲੈ ਰਿਹਾ ਹੈ, ਟਾਈਮ ਤਾਂ 7:45, ਉਹਨਾਂ ਦਾ ਜੀਵਨ ਨਰਕ ਬਣਿਆ ਹੋਇਆ ਨਾ। ਇਹਦਾ ਮਤਲਬ ਸਮਾਂ ਆਪਣੇ ਆਪ ਵਿੱਚ ਕੁਝ ਨਹੀਂ ਹੁੰਦਾ। ਸਮੇਂ ਨੂੰ ਯੂਜ਼ ਕਿਵੇਂ ਕਰੋਗੇ, ਉਹ ਉਹਨੂੰ ਅੰਮ੍ਰਿਤ ਬਣਾਏਗਾ ਜਾਂ ਜ਼ਹਿਰ ਬਣਾਏਗਾ। ਤਾਂ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਇਸ ਲਈ ਜਦੋਂ ਅਸੀਂ ਪ੍ਰਭੂ ਦੀ ਸਿਫਤ ਸਲਾਹ ਕਰਦੇ ਹਾਂ, ਉਹ ਵੇਲਾ ਆਤਮਿਕ ਜੀਵਨ ਦੇਣ ਵਾਲਾ ਬਣ ਜਾਂਦਾ ਹੈ। ਇਸ ਲਈ ਕੇਵਲ ਦਾਤਾਂ ਦੇਣ ਨਾਲ, ਬੋਲਾਂ ਦੇ ਨਾਲ ਕੁਝ ਨਹੀਂ ਹੋਣਾ। ਇਸ ਦੀ ਪ੍ਰਭੂ ਦੀ ਸਿਫਤ ਸਲਾਹ ਕਰਨੀ, ਉਹਦੇ ਗੁਣਾਂ ਨੂੰ ਜ਼ਿੰਦਗੀ ਵਿੱਚ ਇੰਪਲੀਮੈਂਟ ਕੀਤਿਆਂ ਇਹ ਜਿਹੜਾ ਵੇਲਾ ਹੈ ਤੁਹਾਡਾ ਪੂਰਾ ਮਨੁੱਖਾ ਜੀਵਨ ਅੰਮ੍ਰਿਤ ਬਣ ਜਾਂਦਾ ਹੈ, ਆਤਮਿਕ ਜੀਵਨ ਦੇਣ ਵਾਲਾ ਬਣ ਜਾਂਦਾ ਹੈ। ਅਗਲਾ ਬਚਨ ਕਰਦੇ ਨੇ, ਕਰਮੀ ਆਵੈ ਕੱਪੜਾ ਨਦਰੀ ਮੋਖ ਦਵਾਰ। ਕੱਪੜਾ ਦਾ ਮਤਲਬ ਸਰੀਰ ਰੂਪ ਕੱਪੜਾ। ਕਰਮਾਂ ਕਰਕੇ, ਪ੍ਰਭੂ ਦੀ ਕਿਰਪਾ ਕਰਕੇ ਆ ਸਰੀਰ ਮਿਲਦਾ ਹੈ। ਸਰੀਰ ਕਿਵੇਂ ਮਿਲਿਆ ਹੈ? ਪ੍ਰਭੂ ਦੀ ਕਿਰਪਾ, ਸਾਡਾ ਕੋਈ ਆਪਣਾ ਯਤਨ ਤੇ ਹੈ ਨਹੀਂ। ਕਿਰਪਾ, ਪ੍ਰਭੂ ਦਾ ਹੁਕਮ, ਰਜ਼ਾ ਦੇ ਅੰਦਰ ਹੀ ਸਰੀਰ ਮਿਲਿਆ ਨਾ। ਨਦਰੀ ਮੋਖ ਦਵਾਰ, ਤੇ ਮੋਖ ਦਵਾਰ ਦਾ ਮਤਲਬ ਜਿਹਦੇ ਹੁਕਮ ਦੇ ਅੰਦਰ, ਜਿਹਦੀ ਕਿਰਪਾ ਨਾਲ ਇਹ ਸਰੀਰ ਕੱਪੜਾ ਮਿਲਿਆ, ਉਹਦੇ ਹੁਕਮ, ਉਹਦੀ ਕਿਰਪਾ ਵਿੱਚ ਹੀ ਮੋਕਸ਼ ਦੁਆਰਾ ਵੀ ਮਿਲੇਗਾ। ਉਹਦੀ ਕਿਰਪਾ ਰਾਹੀਂ ਮਿਲੇਗਾ, ਉਹਦੀ ਕਿਰਪਾ ਦੇ ਪਾਤਰ ਬਣਨਾ ਹੈ। ਤੇ ਕਿਰਪਾ ਉਹ ਸਭ ਤੇ ਕਰ ਰਿਹਾ ਹੈ, ਪਰ ਅਸੀਂ ਕਿਰਪਾ ਨੂੰ ਸੰਭਾਲਦੇ ਨਹੀਂ। ਜੇ ਹੁਣ ਤੁਹਾਨੂੰ ਕੋਈ ਚਾਹ ਦਾ ਕੱਪ ਦੇ ਤੇ ਤੁਸੀਂ ਕਹੋ ਅਸੀਂ ਚਾਹ ਪੀਣੀ ਨਹੀਂ, ਚਾਹ ਦੇਣ ਵਾਲੀ ਦੀ ਤਾਂ ਫਿਰ ਕੋਈ ਗਲਤੀ ਨਹੀਂ ਨਾ। ਤੁਹਾਨੂੰ ਕੋਈ ਕਹੇ ਵੀ ਆ ਫਰੂਟ ਚਾਟ ਖਾ ਲਓ, ਤੁਸੀਂ ਕਹੇ ਨਹੀਂ ਖਾਣੀ। ਤੁਹਾਨੂੰ ਕਹੇ ਕੋਕ ਪੀ ਲਓ, ਨਹੀਂ। ਸ਼ਰਬਤ ਪੀ ਲਓ, ਸਕੰਜਵੀ, ਤੁਸੀਂ ਕਹੋ ਨਹੀਂ, ਤਾਂ ਦੇਣ ਵਾਲੇ ਦੀ ਕੋਈ ਗੱਲ ਨਹੀਂ ਨਾ, ਤੁਹਾਡੀ ਆਪਣੀ ਕਮੀ ਹੈ ਨਾ। ਹੁਣ ਰੱਬ ਤੇ ਸਾਡੇ ਸਾਰਿਆਂ ਤੇ ਕਿਰਪਾ ਕਰਦਾ ਹੈ, ਅਸੀਂ ਕਹਿੰਦੇ ਨਾ ਨਾ ਰੱਬਾ ਸਾਨੂੰ ਤੇਰੀ ਕਿਰਪਾ ਨਹੀਂ ਚਾਹੀਦੀ। ਗੁਰੂ ਜੀ ਰੋਜ਼ ਕਹਿੰਦੇ ਬੋਲੀਏ ਸੱਚ ਧਰਮ ਝੂਠ ਨਾ ਬੋਲੀਏ। ਕਿਰਪਾ ਕੀਤੀ ਨਾ ਵੀ ਸੱਚ ਬੋਲੋ, ਅਸੀਂ ਕਹਿੰਦੇ ਨਾ ਪਾਤਸ਼ਾਹ ਸਾਨੂੰ ਝੂਠ ਬੋਲਣ ਤੋਂ ਬਿਨਾਂ ਤੇ ਰੋਟੀ ਨਹੀਂ ਪਚਣੀ, ਸਾਨੂੰ ਨਹੀਂ ਕਿਰਪਾ ਚਾਹੀਦੀ। ਗੁਰੂ ਜੀ ਕਹਿੰਦੇ ਨੇ ਜਾਣੋ ਜੋਤ ਨਾ ਪੁੱਛੋ ਜਾਤੀ, ਲੋਕਾਂ ਦੀਆਂ ਜਾਤਾਂ ਨਾ ਵੇਖੋ, ਲੋਕਾਂ ਵਿੱਚ ਜੋਤ ਵੇਖੋ। ਰੱਬ ਨੇ ਕਿਰਪਾ ਕੀਤੀ ਨਾ, ਅਸੀਂ ਕਿਹਾ ਸਾਨੂੰ ਨਹੀਂ ਇਹ ਕਿਰਪਾ ਚਾਹੀਦੀ। ਰੱਬ ਨੇ ਸਾਨੂੰ, ਗੁਰੂ ਨੇ ਕਿਹਾ ਨਾ ਪ੍ਰੇਮ ਨਾਲ ਰਹੋ, ਪਰ ਅਸੀਂ ਕਿਹਾ ਨਾ, ਅਸੀਂ ਤੇ ਜੁੰਡੀਓ ਜੁੰਡੀ ਹੋਣਾ ਹੈ। ਤਾਂ ਗੁਰੂ ਜੀ ਕਹਿੰਦੇ ਨੇ ਰੱਬ ਦੀ ਰਹਿਮਤ ਦੇ ਅੰਦਰ ਮੋਕਸ਼ ਪਦਵੀ ਮਿਲੇਗੀ। ਨਾਨਕ ਬੋਲੋ ਨਾਨਕ ਏਵੈ ਜਾਣੀਐ ਹੇ ਨਾਨਕ ਆਖ ਕਿ ਐਵੇਂ ਜਾਣਿਆ ਜਾਂਦਾ ਹੈ, ਸਭ ਆਪੇ ਸਚਿਆਰ। ਸਚਿਆਰ ਦਾ ਮਤਲਬ ਸੱਚਾ ਪ੍ਰਭੂ, ਕਿ ਚਾਰ ਚੁਫੇਰੇ ਪ੍ਰਭੂ ਆਪ ਹੀ ਫੈਲਿਆ ਹੋਇਆ ਹੈ। ਐਵੇਂ ਉਹ ਸੱਚ ਨੂੰ ਜਾਣ ਲਈਦਾ, ਐਵੇਂ ਉਹ ਸੱਚ ਨੂੰ ਪਾ ਲਈਦਾ, ਐਵੇਂ ਸਚਿਆਰ ਹੋ ਜਾਈਦਾ ਹੈ, ਜੋ ਨਿਯਮ ਇਹਨਾਂ ਚਾਰ ਪੌੜੀਆਂ ਦੇ ਵਿੱਚ ਬਿਆਨ ਕੀਤੇ ਗਏ ਨੇ। ਤਾਂ ਕੱਲ ਤੋਂ ਵੀ ਇਹ ਪ੍ਰੋਗਰਾਮ ਜਿਹੜਾ ਹੈ 16 ਤਰੀਕ ਤੱਕ ਲਗਾਤਾਰ ਚੱਲੇਗਾ। ਅੱਜ ਥੋੜਾ ਅਸੀਂ ਲੇਟ ਸਾਂ, ਕੱਲ ਟਾਈਮ ਨਾਲ ਆਣਾ, ਠੀਕ 6:30 ਵਜੇ ਕੱਲ ਤੋਂ ਆਰੰਭਤਾ ਜਿਹੜੀ ਹੋ ਜਾਏਗੀ ਔਰ ਅਗਲੀਆਂ ਪੌੜੀਆਂ ਦੀ ਜੋ ਵਿਚਾਰ ਹੈ ਉਹ ਕੱਲ ਕੀਤੀ ਜਾਏਗੀ। ਅੱਜ ਪਹਿਲਾ ਦਿਨ ਸੀ, ਇਹਦੇ ਵਿੱਚ ਤੁਸੀਂ ਸਲਾਹ ਦੇ ਸਕਦੇ ਹੋ ਕਿ ਇਹ ਪੜ੍ਹਾਉਣ ਦਾ ਤਰੀਕਾ ਠੀਕ ਸੀ। ਇੱਕ ਤਰੀਕਾ ਤੇ ਇਹ ਹੈ ਜੋ ਅੱਜ ਵਰਤਿਆ ਹੈ, ਦੂਜਾ ਤਰੀਕਾ ਇਹ ਹੋ ਸਕਦਾ ਕਿ ਤੁਹਾਡੇ ਵਿੱਚੋਂ ਕੋਈ ਪੜ੍ਹੇ ਤੇ ਫਿਰ ਉਹਨੂੰ ਦੱਸਿਆ ਜਾਵੇ। ਕੋਈ ਸਲਾਹ ਦੇਣੀ ਚਾਹੋ ਤਾਂ ਤੁਸੀਂ ਉਹ ਸਲਾਹ ਜਿਹੜੀ ਹੈ ਉਹ ਦੇ ਸਕਦੇ ਹੋ। ਠੀਕ ਹੈ ਜੀ, ਆਪਾਂ ਅਰਦਾਸ ਤੋਂ ਬਾਅਦ ਜਿਹੜਾ ਵਿਚਾਰ ਵਟਾਂਦਰਾ ਹੈ ਉਹ ਕਰ ਲਵਾਂਗੇ। ਤੇ ਕੱਲ ਨੂੰ ਟਰਾਈ ਕਰਿਓ ਕਿ ਆਪਣੀ ਇੱਕ ਇੱਕ ਨੋਟਬੁੱਕ ਔਰ ਪੈਨ ਲੈ ਕੇ ਆਇਓ, ਜਿਹੜਾ ਕੋਈ ਤੁਹਾਨੂੰ ਪੁਆਇੰਟ ਚੰਗਾ ਲੱਗੇ ਉਹ ਨਾਲ ਨਾਲ ਨੋਟ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹਿਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੀਤੀ ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਣਾ। ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ।